Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੰਨ ਪੁਆਇੰਟ ਦੇ ਉੱਪਰ ਮਹਿੰਗੀਆਂ ਗੱਡੀਆਂ ਦੀ ਲੁੱਟ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਹੋਇਆ। ਜੀ ਹਾਂ, ਦੱਸ ਦਈਏ ਕਿ ਇਹ ਗਿਰੋਹ ਫੋਰਚੂਨਰ, ਮਰਸੀਡੀਜ਼, ਇੰਡੈਵਰ ਔਰ ਹੋਰ ਕਈ ਲਗਜ਼ਰੀ ਗੱਡੀਆਂ ਨੂੰ ਲੁੱਟਦੇ ਸੀ ਪਿਸਟਲ ਦਿਖਾ ਕੇ। ਤਾਂ ਦੱਸ ਦਈਏ ਕਿ ਗੰਨ ਪੁਆਇੰਟ ਦੇ ਉੱਪਰ ਲੁੱਟ ਕਰਦਾ ਸੀ ਇਹ ਗਿਰੋਹ। ਤਾਂ ਦੱਸ ਦਈਏ ਕਿ ਜਿਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦੇ ਉੱਪਰ ਪਹਿਲਾਂ ਹੀ ਜਿਹੜਾ ਦੋ ਮਰਡਰ ਦੇ ਕੇਸ ਨੇ ਤੇ ਦੋਨਾਂ ਕੇਸਾਂ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ ਤੇ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ, ਟਰੈਪ ਲਾਇਆ ਗਿਆ ਔਰ ਉਸ ਤੋਂ ਬਾਅਦ ਇਸ ਦੀ ਗ੍ਰਿਫਤਾਰੀ ਹੋਈ ਹੈ। ਤਾਂ ਕਈ ਜਿੰਦਾ ਕਾਰਤੂਸ ਇਸ ਦੇ ਕੋਲੋਂ ਬਰਾਮਦ ਹੋਏ ਨੇ ਤੇ ਪਿਸਟਲ ਵੀ ਜਿਹੜੇ ਆ ਉਹ ਵੀ ਬਰਾਮਦ ਹੋਇਆ। ਤਾਂ ਦੱਸ ਦਈਏ ਕਿ DSP ਕਰਨ ਸਿੰਘ ਸੰਧੂ, ਜੀ ਹਾਂ, ਦੱਸ ਦਈਏ ਕਿ DSP ਕਰਨ ਸਿੰਘ ਸੰਧੂ ਹੋਣਾਂ ਦੀ ਅਗਵਾਈ ਦੇ ਵਿੱਚ ਇਹ ਆਪਰੇਸ਼ਨ ਚੱਲ ਰਿਹਾ ਸੀ। ਉਹ ਲਗਾਤਾਰ ਪੁਲਿਸ ਇਹਨਾਂ ਦੀ ਪੈੜ ਨੂੰ ਨੱਪ ਰਹੀ ਸੀ, ਤਾਂ ਜਿਸ ਤੋਂ ਬਾਅਦ ਇਹ ਆਖਰਕਾਰ ਕਾਬੂ ਆ ਜਾਂਦੇ ਆ। ਤਾਂ ਦੱਸ ਦਈਏ ਕਿ DSP ਕਰਨ ਸਿੰਘ ਸੰਧੂ ਹੋਣਾਂ ਦੀ ਅਗਵਾਈ ਦੇ ਵਿੱਚ ਇਹ ਪੂਰੇ ਦਾ ਪੂਰਾ ਐਕਸ਼ਨ ਹੋਇਆ, ਜਿਸ ਤੋਂ ਬਾਅਦ ਗ੍ਰਿਫਤਾਰੀ ਜਿਹੜੀ ਹੈ ਹੋ ਚੁੱਕੀ ਹੈ। ਤਾਂ ਦੱਸ ਦਈਏ ਕਿ ਇਸ ਦੇ ਉੱਪਰ ਦੋ ਕਤਲ ਦੇ ਕੇਸ ਵੀ ਪਹਿਲਾਂ ਤੋਂ ਦਰਜ ਹੈ ਤੇ ਦੋਨੇ ਕਤਲ ਦੇ ਕੇਸਾਂ ਦੇ ਵਿੱਚ ਇਹ ਪੁਲਿਸ ਨੂੰ ਲੋੜੀਂਦਾ ਸੀ, ਜਿਸ ਤੋਂ ਬਾਅਦ ਹੁਣ ਵੱਡੀ ਕਾਰਵਾਈ ਹੋਈ ਹੈ ਤੇ ਇਸ ਨੂੰ ਅਰੈਸਟ ਕਰ ਲਿਆ ਗਿਆ। ਜੀ ਹਾਂ, ਦੱਸ ਦਈਏ ਕਿ ਮਹਿੰਗੀਆਂ ਗੱਡੀਆਂ ਦੀ ਇਹ ਲੁੱਟ ਕਰਦਾ ਸੀ ਔਰ ਉਸ ਤੋਂ ਬਾਅਦ ਜਿਹੜਾ ਮਹਿੰਗੀਆਂ ਗੱਡੀਆਂ ਨੂੰ ਗੰਨ ਪੁਆਇੰਟ ਦੇ ਉੱਪਰ ਲੁੱਟਿਆ ਜਾਂਦਾ ਸੀ, ਜਿਸ ਤੋਂ ਬਾਅਦ ਜਿਹੜਾ ਪੂਰਾ ਦਾ ਪੂਰਾ ਕਈ ਕੇਸ ਇਹਨਾਂ ਦੇ ਉੱਪਰ ਪਹਿਲਾਂ ਤੋਂ ਵੀ ਰਜਿਸਟਰਡ ਸੀ। ਤਾਂ ਦੱਸ ਦਈਏ ਕਿ ਹੁਣ ਪੁਲਿਸ ਨੂੰ ਇੱਕ ਵੱਡੀ ਸਫਲਤਾ ਜਿਹੜੀ ਹੈ ਹਾਸਲ ਹੋਈ ਹੈ।
ਮਾਣਯੋਗ ਐਸਐਸਪੀ ਸਾਹਿਬ, ਐਸਪੀ ਰੂਰਲ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਟ੍ਰੈਫਿਕ ਪੁਲਿਸ ਖਰੜ ਅਤੇ ਥਾਣਾ ਸਿਟੀ ਖਰੜ ਦੀ ਟੀਮ ਨੇ ਇੱਕ ਸਾਂਝੇ ਆਪਰੇਸ਼ਨ 'ਚ ਮੁਖਬਰੀ ਦੇ ਆਧਾਰ ਤੇ ਇੱਕ ਨੌਜਵਾਨ ਨੂੰ ਕਾਬੂ ਕੀਤਾ, ਜਿਸ ਪਾਸੋਂ ਇੱਕ ਪਿਸਟਲ ਤੇ ਪੰਜ ਲਾਈਵ ਕਾਰਟ੍ਰਿਜ ਤੋਂ ਬਰਾਮਦ ਕੀਤੇ। ਵਿਅਕਤੀ ਨੇ ਆਪਣਾ ਨਾਮ ਮੁੱਢਲੀ ਪੁੱਛਗਿੱਛ 'ਚ ਗੁਰਜੀਤਪਾਲ ਸਿੰਘ ਵਾਸੀ ਮਲੋਟ ਦੱਸਿਆ ਤੇ ਉਸ ਉਪਰੰਤ ਉਸ ਉੱਪਰ ਮੁਕੱਦਮਾ ਨੰਬਰ 2 ਬਟਾ 24 ਅੰਡਰ ਸੈਕਸ਼ਨ 25 54 59 ਆਰਮਜ਼ ਐਕਟ ਥਾਣਾ ਸਿਟੀ ਖਰੜ ਦਰਜ ਰਜਿਸਟਰ ਕੀਤਾ ਗਿਆ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਦੋਸ਼ੀ ਨੇ ਆਪਣਾ ਗਲਤ ਨਾਮ ਪਤਾ ਦੱਸਿਆ ਤੇ ਗਲਤ ਉਸਨੇ ਡਾਕੂਮੈਂਟ ਬਣਾਏ ਹੋਏ ਸੀ। ਅਸਲ ਨਾਮ ਉਸਦਾ ਲਵਪ੍ਰੀਤ ਸਿੰਘ ਉਰਫ ਲਵ, ਪੁੱਤਰ ਮੰਗਲ ਸਿੰਘ, ਵਾਸੀ ਪਿੰਡ ਨਾਗੋਕੇ, ਜ਼ਿਲ੍ਹਾ ਤਰਨਤਾਰਨ ਦਾ ਇਹ ਓਰੀਜਨਲੀ ਇਹ ਰਹਿਣ ਵਾਲਾ ਹੈਗਾ ਤੇ ਕਾਫੀ ਸਮੇਂ ਤੋਂ ਇਹ ਭਗੌੜਾ ਚੱਲ ਰਿਹਾ ਸੀ ਵੱਖ-ਵੱਖ ਮੁਕੱਦਮਿਆਂ ਦੇ ਵਿੱਚ। ਪਿਛਲੇ ਸਾਲ 12ਵੇਂ ਮਹੀਨੇ 'ਚ 23/12/2023 ਨੂੰ ਇਸਨੇ ਆਪਣੇ ਸਾਥੀਆਂ ਨਾਲ ਰਲ ਕੇ ਪਿੰਡ ਖਵਾਸਪੁਰ, ਥਾਣਾ ਗੋਇੰਦਵਾਲ ਸਾਹਿਬ ਵਿਖੇ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਕੀਤਾ ਤੇ ਉੱਥੋਂ ਵੀ ਇਹ ਫਰਾਰ ਸੀ। ਉਸ ਕਤਲ ਵਿੱਚ ਵਰਤਿਆ ਇਹ ਵੈਪਨ ਤੇ ਉਸ ਕਤਲ ਵਿੱਚ ਇਹਨਾਂ ਨੇ ਜੋ i20 ਕਾਰ ਜੋ ਵਰਤੀ ਸੀ, ਉਹ ਅਸੀਂ ਰਿਕਵਰ ਕਰਵਾ ਲਈ ਹੈ। ਤੇ ਹੋਰ ਡੂੰਘਾਈ 'ਚ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਇਸ ਵਿਅਕਤੀ ਦੇ ਅਗੇਂਸਟ ਜਿਹੜੇ ਨੇ ਵੱਖ-ਵੱਖ ਥਾਣਿਆਂ ਦੇ ਵਿੱਚ, ਜ਼ਿਲ੍ਹਾ ਮੋਹਾਲੀ, ਚੰਡੀਗੜ੍ਹ, ਥਾਣਾ ਕੀਰਤਪੁਰ ਸਾਹਿਬ, ਜ਼ਿਲ੍ਹਾ ਰੋਪੜ, ਵਗੈਰਾ 'ਚ ਵੱਖ-ਵੱਖ ਮਾਮਲੇ ਦਰਜ ਸਨ, ਜਿਸ ਵਿੱਚ ਇੱਕ ਥਾਣਾ ਸੋਹਾਣੇ ਦਾ ਕਤਲ ਦਾ ਮੁਕੱਦਮਾ, ਜਿਸ ਵਿੱਚ ਇਹ ਵਾਂਟਡ ਸੀ, ਅਤੇ ਕਾਰ ਸਨੈਚਿੰਗ ਦੇ ਜੋ ਮੁਕੱਦਮਿਆਂ ਦੇ ਵਿੱਚ ਇਹ ਲੋੜੀਂਦਾ ਸੀ। ਤੇ ਹੁਣ ਪੁਲਿਸ ਰਿਮਾਂਡ ਹਾਸਲ ਕਰਕੇ ਇਸ ਦਾ ਸਾਰਾ ਨੈਟਵਰਕ, ਇਸ ਦੇ ਹੋਰ ਜੋ ਸਾਥੀ ਨੇ ਉਹਨਾਂ ਬਾਰੇ ਅਤੇ ਇਸ ਦੇ ਹਾਈਡ ਆਊਟਸ ਬਾਰੇ ਜੋ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।